ਹਾਂਜੀ ਦੋਸਤੋ, ਪੰਜਾਬੀ ਗਾਇਕ sajjan adeeb ਜੀ ਵਿਆਹ ਦੇ ਬੰਧਨ ਵਿੱਚ ਬੱਝ ਚੁੱਕੇ ਨੇ, ਜਿਨ੍ਹਾਂ ਦੀਆਂ ਕਿ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਹਾਲਾਂਕਿ sajjan adeeb ਨੇ ਆਪਣੇ ਵਿਆਹ ਦੀ ਜਾਣਕਾਰੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਨਹੀਂ ਸਾਂਝੀ ਕੀਤੀ, ਪਰ ਉਹਨਾਂ ਦੇ ਵਿਆਹ ਦੇ ਵਿੱਚ ਜਿਨ੍ਹਾਂ ਮਹਿਮਾਨਾਂ ਨੇ ਸ਼ਿਰਕਤ ਕੀਤੀ ਹੈ, ਉਹਨਾਂ ਵੱਲੋਂ ਸਾਨੂੰ ਵਿਆਹ ਦੀ ਜਾਣਕਾਰੀ ਪਤਾ ਲੱਗੀ ਹੈ, ਜਿਵੇਂ ਕਿ ਨਾਮੀ ਕਲਾਕਾਰ ਗਿੱਲ ਰੌਂਤਾ ਜੀ, ਰਣਜੀਤ ਬਾਵਾ, ਪਵਿੱਤਰ ਲਸੋਈ, ਹਰਜੀਤ ਹਰਮਨ ਅਤੇ ਰਵਿੰਦਰ ਗਰੇਵਾਲ, ਹੋਰ ਕਈ ਨਾਮੀ ਕਲਾਕਾਰਾਂ ਨੇ ਸ਼ਿਰਕਤ ਕੀਤੀ sajjan adeeb ਦੇ ਵਿਆਹ ਤੇ, ਜਿਨ੍ਹਾਂ ਕਲਾਕਾਰਾਂ ਨੇ ਖੂਬ ਲਾਈਆਂ ਰੌਣਕਾਂ। sajjan adeeb ਜੀ ਦੀ ਵਾਈਫ ਦਾ ਨੇਮ ਸ਼ਾਨਪ੍ਰੀਤ ਕੌਰ ਹੈ। ਸੋ ਤੁਸੀਂ ਵੀ ਦੋਸਤੋ ਇਹਨਾਂ ਦੇ ਵਿਆਹ ਦੀਆਂ ਵਧਾਈਆਂ ਦੇਣਾ ਨਾ ਭੁੱਲਣਾ। ਵੀਡੀਓ ਦੇ ਲਾਸਟ ਵਿੱਚ ਅਸੀਂ ਵੀ sajjan adeeb ਜੀ ਦੇ ਵਿਆਹ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੁੰਦੇ ਹਾਂ। ਪਰਮਾਤਮਾ ਇਸ ਜੋੜੀ ਤੇ ਮਿਹਰ ਭਰਿਆ ਹਮੇਸ਼ਾ ਹੱਥ ਬਣਾਈ ਰੱਖਣ। ਆਓ ਤੁਹਾਡੇ ਨਾਲ ਦੋਸਤੋ ਉਹਨਾਂ ਦੇ ਵਿਆਹ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਹਾਂ।
ਕਿਉਂਕਿ ਇੱਕ ਵਾਰੀ ਬਾਵੇ ਵੀਰ ਦੇ ਨਾਂ ਤੇ ਤਾੜੀ ਕਿ ਜਿਨ੍ਹਾਂ ਨੇ ਇਹਨਾਂ ਮਾਹੌਲ।